ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਨਿਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅੱਜ ਰਸੋਈ 'ਚ ਵੀਡੀਓ ਸ਼ੁਰੂ ਕਰਨ ਦਾ ਮਕਸਦ ਇਹ ਹੈ ਜੀ ਵੀ ਇੱਕ ਤਾਂ ਇੱਥੇ ਬੱਲਬ ਬੜਾ ਲੱਗਿਆ ਵਾ, ਜੈਸਮੀਨ ਰੈਸਿਪੀ ਵਗੈਰਾ ਤਿਆਰ ਕਰਦੀ ਤਾਂ ਇਹਨੂੰ ਚਾਨਣ ਦੀ ਵੱਧ ਲੋੜ ਹੁੰਦੀ ਹੈ। ਬਾਹਰ ਹੈਗਾ ਜੀ ਇਸ ਟਾਈਮ ਹਨੇਰਾ, ਅੰਮ੍ਰਿਤ ਵੇਲੇ ਦਾ ਟਾਈਮ ਹੈ ਜੀ। ਸਾਰੇ ਪਰਿਵਾਰ 4 ਵਜੇ ਦਾ ਉੱਠਿਆ ਹੋਇਆ ਜੀ ਅੱਜ ਤੇ ਰੈਡੀ ਹੋ ਰਹੇ ਆ ਹੌਲੀ ਹੌਲੀ ਕਰਦੇ ਕਰਾਉਂਦੇ ਜੀ। ਉਹੀ 5:15 ਕਰਤੇ ਇਹਨਾਂ ਦੇ। ਮੈਨੂੰ ਪੂਰੇ 4 ਵਜੇ ਭਾਬੀ ਜੀ ਨੇ ਠਾਲਤਾ ਵੀ ਉੱਠ, ਇਸ਼ਨਾਨ ਕਰ। ਆਪਾਂ ਨੇ ਜੀ ਮਿੰਟ ਲਾਇਆ, ਕੇਸੀ ਇਸ਼ਨਾਨ ਕਰਿਆ, ਬਾਬਿਆਂ ਦੇ ਉੱਪਰ ਸੇਵਾ ਕਰਕੇ ਜੀ ਭੋਗ ਲਵਾ ਕੇ ਚਾਹ ਦਾ ਆਪਣਾ ਰੈਡੀ ਹੋ ਕੇ ਜੀ, ਸਮਝ ਲਓ ਵੀ 4:30 ਵਜੇ ਨੂੰ ਆਪਾਂ ਰੈਡੀ ਹੋ ਕੇ ਬਹਿ ਗਏ ਬੈੱਡ ਪਰ। ਇੱਧਰ ਇਕੱਲਾ ਇਕੱਲਾ ਬਾਥਰੂਮ ਦੇ ਦਰਵਾਜ਼ੇ ਮੂਹਰੇ ਲਾਈਨ ਲਾ ਕੇ ਖੜਾ ਵੀ ਮੇਰਾ ਨੰਬਰ ਆਊਗਾ। ਜੈਸਮੀਨ ਕਹਿੰਦੀ ਮੇਰਾ ਨੰਬਰ ਆਊਗਾ, ਰੀਤ ਕਹਿੰਦੀ ਮੇਰਾ ਨੰਬਰ ਆਊਗਾ। ਕਰਦੇ ਕਰਾਉਂਦੇ ਜੀ ਇਹਨਾਂ ਨੇ ਉਹੀ 1 ਘੰਟਾ ਲਾਇਆ ਪੂਰਾ ਇਸ਼ਨਾਨ ਕਰਨ ਨੂੰ। ਨਹੀਂ ਬੰਦਾ 1 ਘੰਟੇ 'ਚ ਕਿਤੇ ਤੇ ਕਿਤੇ ਪਹੁੰਚ ਜਾਂਦਾ, ਜਾਂ ਬੰਦੇ ਨੇ ਮਿੱਥੇ ਲਿਆ ਵੀ ਇੰਨੇ ਵਜੇ ਅਸੀਂ ਤੁਰਨਾ, ਤਾਂ ਬੰਦੇ ਨੂੰ ਉਨੇ ਵਜੇ ਰੈਡੀ ਹੋਣਾ ਚਾਹੀਦਾ। ਹੁਣ ਮੈਨੂੰ ਕਹੀ ਜਾਂਦੀ ਆ, ਹੁਣ ਤਾਂ ਵੀਡੀਓ ਸ਼ੁਰੂ ਕਰਨ ਨੂੰ ਘੰਟਾ ਲਾ ਦੇਣਾ, ਤਾਂ ਐਂ ਕਰ ਦੇਣਾ, ਤਾਂ ਫਲਾਣਾ ਕਰ ਦੇਣਾ। ਇਹ ਵੀ ਸਾਡਾ ਬਈ ਇੱਕ ਮਹਾਰਾਜ ਨੇ ਸਾਨੂੰ ਇਹ ਜਰੀਆ ਦਿੱਤਾ ਵਾ, ਚਾਹੇ ਜੋ ਜਿੱਧਰੋਂ ਮਰਜ਼ੀ ਲਾ ਲਓ ਵੀ ਆਪਣੀਆਂ ਯਾਦਾਂ ਸੇਵ ਕਰਨ ਵਾਸਤੇ ਲਾ ਲਓ, ਚਾਹੇ ਥੋੜ੍ਹੀ ਬਹੁਤੀ ਇਨਕਮ ਦਾ ਸੋਰਸ ਵੀ ਹੈਗਾ ਸਾਡਾ। ਤੇ ਹੁਣ ਬਾਕੀ ਫੈਮਿਲੀ ਮੈਂਬਰ ਤਿਆਰ ਹੋ ਗਏ। ਹੁਣ ਤੁਸੀਂ ਇਹ ਵੀ ਸੋਚਦੇ ਹੋਣੇ ਵੀ ਇਹ ਤਿਆਰ ਕਿੱਥੋਂ ਹੋਵੇ। ਅੱਜ ਹੈਗਾ ਜੀ ਸੰਡੇ। ਸੰਡੇ ਨੂੰ ਤੁਹਾਨੂੰ ਪਤਾ ਵੀ ਅਸੀਂ ਭਾਈ ਟਾਈਮ ਕੱਢ ਲੈਂਦੇ ਹਾਂ ਬਾਬਿਆਂ ਵਾਸਤੇ, ਆਪਣੇ ਵਾਸਤੇ, ਵੀ ਉਹਨਾਂ ਦੇ ਦਰਸ਼ਨ ਮੇਲੇ ਕਰਕੇ ਅੱਜ ਫੇਰ ਆਵਾਂਗੇ। ਤੇ ਇੱਧਰ ਸਾਡੇ ਸਰਦਾਰ ਜੀ ਨੂੰ ਮਿਲੋ। ਆ ਕੇ ਆਏਂ ਕਰਕੇ ਸਾਰਤਾ ਮੈਂ। ਬੋਲ, ਹੁਣ ਤਾਂ ਤੂੰ ਬੋਲਦਾ ਪਤਾ। ਜਾਂ ਇਹਨਾਂ ਦੀ ਆਦਤ ਆ ਥੋੜੀ ਜੀ, ਗੱਲ ਛੋਟੀ ਜਿਹੀ ਹੋ ਜਾਵੇ ਨਾ, ਇਹ ਸ਼ੋਅ ਐ ਕਰ ਦਿੰਦੇ ਵੀ ਸੱਦ ਦਾ। ਇਹ ਹੁਣ ਇਹ ਰੀਤ ਨਾਲ ਖੇਡਦਾ ਫਿਰਦਾ, ਇਹਨੂੰ ਬੋਲਦਾ ਵਾ। ਹਾਂ, ਹੁਣ ਕਹਿੰਦਾ ਮੇਰਾ ਗਲਾ ਖਰਾਬ ਆ, ਵੀ ਸ਼ੋਅ ਆਫ ਐ ਕਰ ਦਿੰਦੇ ਵੀ ਅਸੀਂ ਬਹੁਤ ਬਿਮਾਰ ਆ। ਤੇ ਆਪ ਜੀ ਸੁੱਖੋ ਭੈਣ ਜੀ ਵੀ ਆ ਗਏ ਭਾਈ, ਰੈਡੀ ਰੈਡੀ ਹੋ ਕੇ। ਅੰਦਰ ਆ ਲਓ ਜੀ, ਇੱਥੇ ਤਾਂ ਬਾਹਰ ਤੱਕ ਕਾਲੇ ਪੀਲੇ ਜਿਹੇ ਲੱਗੀ ਜਾਣੇ, ਅੰਦਰ ਚਾਨਣਾ ਵੱਧਦਾ ਥੋੜਾ ਜਿਹਾ।
ਤੂੰ ਸਾਜਰੇ ਸਾਜਰੇ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਆ ਜਾਓ ਤੁਸੀਂ।
ਬਈ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ ਦੇ ਵਿੱਚ ਰੱਖੇ।
ਇਹਨਾਂ ਨੂੰ ਵੀ ਸੇਵਾ ਦਾ ਮੌਕਾ ਦਿਓ ਜੀ ਵੀ।
ਇੱਕ ਮਿੰਟ, ਇੱਕ ਮਿੰਟ ਜੀ। ਬਈ ਮੈਂ ਇਹ ਗੱਲ ਸੁਣੀ ਬਈ ਤੂੰ ਕਹਿੰਦਾ ਕਰਨਵੀਰ ਨੂੰ ਵੀ ਹੁਣ ਪਹਿਲਾਂ ਤੂੰ ਠੀਕ ਤਾਂ ਵੀ ਹੁਣ ਉਹ ਜਦੋਂ ਉੱਠਿਆ ਨਾ, ਮੈਨੂੰ ਜਦੇ ਕਹਿੰਦਾ, ਮੰਮੀ ਮੇਰਾ ਥੋੜਾ ਜਿਹਾ ਗਲਾ ਖਰਾਬ ਆ।
ਕੱਲ ਦਾ ਖਰਾਬ ਆ, ਉਹ ਤਾਂ ਦਿਨ ਦਾ।
ਹਾਂ, ਲੈ ਦੱਸੋ।
ਗੋਲੀ ਦਿੱਤੀ ਆ ਉਹਨੂੰ ਦਰਦ ਦੀ।
ਓਹੋ, ਉਹ ਪਤਾ ਨਾ ਚੱਕਰਿਆ।
ਮੈਂ ਤਾਂ ਤਾਂ ਕਹਿਣਾ।
ਔਰ ਉਹ ਗੱਲ ਹਾਂ, ਉਹ ਪਤਾ ਕਿਆ, ਫਿਰ ਮੈਂ ਉਹਨੂੰ ਥੋੜੀ ਜਿਹੀ ਗਰਮ ਗਰਮ ਕੋਸੀ ਜੀ ਚਾਹ ਪਿਲਾਈ।
ਉਹ ਤੋਂ ਹੁਣ ਬੋਲਿਆ ਨਹੀਂ ਜਾ ਰਿਹਾ।
ਮੈਂ ਕਿਹਾ ਉਹ ਤਾਂ ਕਈ ਵਾਰ ਹੋ ਜਾਂਦਾ ਹੈ।
ਕੱਲੇ ਜਦੋਂ ਸਕੂਲ ਚੋਂ ਆਇਆ, ਜਦੇ ਮੈਂ ਉਹਨੂੰ ਆ ਕੇ ਦੇਖਿਆ, ਉਹਦਾ ਮੂੰਹ ਵੀ ਉਤਰਿਆ ਵਾ ਤਾਂ ਉਹਦਾ ਗਲਾ ਵੀ ਦੁਖਿਆ ਵਾ ਤਾ।
ਹੂੰ। ਮੌਸਮ ਚੇਂਜ ਹੋ ਰਿਹਾ, ਇੱਕ ਉਹਦੇ ਪੇਪਰ ਵੀ ਸਟਾਰਟ ਹੋ ਰਹੇ ਆ, ਕਿਤੇ ਬਿਮਾਰੀ ਨਾ ਹੋ ਜਾਵੇ।
25 ਤਰੀਕ ਨੂੰ।
ਹਾਂ, ਚੱਲ ਕੋਈ ਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਇਹਦਾ
ਇਹ ਤਾਂ ਸੇਬ ਖਾਈ ਜਾਂਦੇ ਆ, ਸਾਨੂੰ ਲੈਕਚਰ ਦੇਈ ਜਾਂਦੇ ਆ।
ਹਾਂ, ਬਸ ਐਨਰਜੀ ਲਿਆਈ ਜਾਂਦਾ।
ਨਹੀਂ, ਮੈਂ ਲੈਕਚਰ ਕੋਈ ਦਿੱਤਾ ਜੀ?
ਹਾਂ,
ਗੱਲ ਹੈਗੀ ਆ, ਜਿਹੜੇ ਮੇਰੇ ਵਰਗੇ ਡੱਫਰ ਹੁੰਦੇ ਆ, ਪੜ੍ਹਾਈ ਦੇ ਵਿੱਚ ਲੱਲ ਹੁੰਦੇ ਆ, ਜਾਂ ਪੇਪਰ ਨੇੜੇ ਲੱਗ ਜਾਂਦੇ ਨਾ, ਉਹਨੂੰ ਫਿਰ ਬੁਖਾਰ ਜ਼ੁਕਾਮ ਉਹ ਸਾਰਾ ਕੁਝ ਫਿਰ ਲੱਗਣ ਲੱਗ ਜਾਂਦਾ, ਲੱਗਣ ਫਿਰ ਆਇਆ ਹੁੰਦਾ ਨਾ ਵੀ
ਉਹ ਤੁਹਾਨੂੰ ਲੱਗਦਾ। ਦੇਖਿਆ ਹੁਣ ਮੁੰਡੇ ਦੇ ਕੋਕੇ ਚੜਦਾ।
ਖੜ ਜਾ, ਖੜ ਜਾ, ਖੜ ਜਾ।
ਖੜ ਜਾ ਇੱਕ ਮਿੰਟ, ਫਿਰ ਆਇਆ ਹੁੰਦਾ ਨਾ ਜਦ ਬੰਦਾ ਬਿਮਾਰ ਜਾ ਹੋ ਜਾਵੇ ਬੱਚਾ, ਤਾਂ ਟੀਚਰ ਥੋੜੀ ਜਿਹੀ ਸਿੰਪਥੀ ਦੇ ਦਿੰਦਾ ਵੀ ਚੱਲ ਇਹਨੂੰ ਵਿਚਾਰੇ ਨੇ ਨਹੀਂ ਪੜ੍ਹ ਹੋਇਆ ਹੋਣਾ, ਬਿਮਾਰ ਹੈ, ਵੀ ਚੱਲ ਥੋੜਾ ਬਹੁਤਾ ਅਸੀਂ ਕਰਵਾ ਦਿੰਦੇ ਆ।
ਵੀ ਕੋਈ ਗੱਲ ਨਹੀਂ, ਬਿਮਾਰ ਹੈ। ਹਾਂ, ਚੱਲ ਚੱਲ, ਤੇਰੀ ਗੱਲ
ਜੇ ਸਾਡੇ ਟਾਈਮ 'ਚ ਤਾਂ ਪਰਚੀਆਂ ਪੁਰਚੀਆਂ ਵਾਲਾ ਜੁਗਾੜ ਹੁੰਦਾ ਤਾਂ ਇੱਧਰ ਨੂੰ ਫਸਾ ਲੈ ਗਏ, ਉੱਧਰ ਨੂੰ ਫਸਾ ਲੈ ਗਏ, ਅਸੀਂ ਤਾਂ ਰਗੜ ਖੜ ਕੇ ਪਾਸ ਹੋ ਗਏ।
ਇੱਕ
ਹੁਣ ਪਰਚੀਆਂ ਵਾਲਾ ਟਾਈਮ ਹੀ ਨਹੀਂ, ਹੁਣ ਤਾਂ ਆਨਲਾਈਨ ਕੈਮਰੇ ਲੱਗੇ ਹੋਏ ਆ, ਕੋਈ ਵੀ ਕਲਾਸ 'ਚ ਮੂਵਮੈਂਟ ਹੁੰਦੀ ਆ, ਨਾਲ ਦੀ ਨਾਲ ਕੈਮਰੇ 'ਚ ਕੈਪਚਰ। ਉਹ ਹੁਣ ਪਤਾ ਨਹੀਂ ਕਿੱਥੇ ਕਿਹੜੇ ਜਦ ਤਾਂ ਹੁੰਦੇ ਤਾਂ ਫਲੈਂਗ ਵਾਲੇ ਮਾਸਟਰ ਆਉਂਦੇ ਆ, ਪਹਿਲੀ ਪਤਾ ਕਰ ਲੈਂਦੇ ਵੀ ਕਿੱਥੇ ਤੇ ਫਲੈਂਗ ਆਉਣੀ, ਕਿਹੜੇ ਮਾਸਟਰ ਦੀ ਆਉਣੀ ਹੈ, ਪਹਿਲੀ ਸੈਟਿੰਗ ਆ। ਕਿਆ ਹੋ ਗਿਆ ਇਹਨੂੰ, ਕਿਆ ਕਹੀ ਜਾਂਦੇ?
ਮੈਂ ਕਿਹਾ ਵੀ ਬੋਰਡ ਦੇ ਪੱਕੇ ਪੇਪਰ ਨੇ ਜਿਹਦੇ ਵਿੱਚ ਫਲੈਂਗ ਫਿਰੂਗੀ, ਹਜੇ ਤੱਕ ਸਕੂਲ 'ਚ ਹੋਣੇ ਆ।
ਨਹੀਂ, ਉਹ ਗੱਲ ਨਹੀਂ। ਇੱਕ ਇੱਕ ਹੋਰ ਗੱਲ ਆ ਸੰਦੀਪ, ਵੈਸੇ ਵਿੱਕੀ ਗਲਤ ਬੋਲਦਾ। ਇੱਕ ਤਾਂ ਹੁੰਦੀ ਆ ਵੀ ਚੋਰੋ ਚੋਰੀ ਬਿਮਾਰੀ, ਠੀਕ ਆ, ਉਹ ਤਾਂ ਸਾਹਮਣੇ ਰੀਅਲ ਦਿਖ ਰਹੀ ਆ, ਉਹਨੂੰ ਤੂੰ ਕਿਆ ਕਹੂੰਗਾ ਵੀ ਉਹ ਬਹਾਨੇ ਲਾਉਂਦਾ?
ਇਹ ਨਾ ਆਪ ਬਹਾਨੇ ਲਾਉਂਦੇ ਤੇ ਇਹ ਕਹਿੰਦਾ ਵੀ ਮੇਰਾ ਮੁੰਡਾ ਵੀ ਬਹਾਨੇ ਲਾਉਂਦਾ।
ਇਹਨੂੰ ਸਾਰੇ ਉਹੋ ਜਿਹੇ ਦਿਖਦੇ।
ਮੈਨੂੰ ਵੀ ਕਹਿੰਦਾ ਹੁੰਦਾ ਤਾਂ ਚਾਚੇ ਤੂੰ ਬਹਾਨਾ ਲਾਉਂਦੀ ਆ।
ਪਰ ਇੱਕ ਗੱਲ ਆ, ਮੈਨੂੰ ਵਿਸ਼ਵਾਸ ਆ ਵੀ ਕਰਨ ਬਹਾਨੇ ਨਹੀਂ ਲਾਉਂਦਾ।
ਹਾਂ, ਨਹੀਂ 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 ਨਹੀਂ, ਬਹਾਨੇ ਨੀ ਲਾਉਂਦਾ, ਝੂਠ ਵਿੱਕੀ ਝੂਠ ਬੋਲਦਾ ਜੀ।
ਬਸ ਉਹੀ ਮੁੰਡੇ ਦੇ ਕੋਕੇ ਚੜਨੇ ਸਾਰਾ ਦਿਨ।
ਸਾਜਰੇ ਸਾਜਰੇ ਕੋਕੇ ਜਾਣ ਤੇ ਉਧਰ ਮਾਤਾ ਵੀ ਖੜੀ ਪਿੱਛੇ ਦੇਖਦੀ ਹੈ ਵੀ ਇਹ 5:30 ਹੋਏ ਆ, ਵੀ ਇਹਨਾਂ ਨੇ ਪਤਾ ਨਹੀਂ ਕਿਹੜੀ ਰੀਲ ਪਾ ਲਈ ਸਾਜਰੀ ਅੱਜ।
ਹਾਂ, ਚਲੋ
ਕੋਈ ਨਾ ਕੋਈ ਨਾ।
ਬੁਲਾ ਲੈ ਮਾਤਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਾਰੇ ਪਰਿਵਾਰ ਰੈਡੀ ਹੋਇਆ ਵਾ ਜੀ, ਇੱਕ ਪਾਪਾ ਜੀ, ਇੱਕ ਬਾਈ, ਇਹ ਦੋਹੇ ਨਹੀਂ ਹੈਗੇ।
ਵੀਰ ਜੀ।
ਚਲੋ ਘਰ ਵੀ ਦੇਖਣਾ ਕਿਸੇ ਨੇ।
ਨਾ ਮਾਈ ਸੈਂਡਲ ਵੀ ਨਹੀਂ ਪਾਉਂਦੇ।
ਤੇ ਹੁਣ ਚੱਲੀਏ ਲੈ ਬਹਿ
ਹਾਂ ਹਾਂ ਹਾਂ, ਚਲੋ ਚਲੋ।
ਉਹ ਗਲਾ ਤਾਂ ਉਹਦਾ ਨਾ ਜਿੱਦਣ ਕਹਿੰਦਾ ਮੈਂ ਟੂਰਨਾਮੈਂਟ ਤੇ ਨਾ, ਉਦਣ ਕਹਿੰਦਾ ਮੇਰਾ ਗਲਾ ਖਰਾਬ ਹੋ ਗਿਆ, ਥੋੜਾ ਤੱਤਾ ਪਾਣੀ ਪੀ ਗਏ ਮੈਂ
ਚਲੋ। ਹਾਂ
ਲੈ ਹੁਣ
ਇੱਕ।
ਹਾਂ,
ਹੁਣ ਦੱਸੋ, ਤੀਸਰਾ ਬੰਦਾ ਵੀ ਆ ਗਿਆ।
ਹੋਰ ਸੁਣ ਲਾ, ਮੈਂ ਤਾਂ ਕਿਹਾ ਰਾਤ ਹੋ ਗਈ, ਸੰਦੀਪ ਨੇ ਕਿਹਾ ਗੱਲ ਦਿਨ ਚ ਹੋ ਗਈ, ਮੰਮੀ ਨੇ ਕਿਹਾ ਟੂਰਨਾਮੈਂਟ ਤੇ ਜਿੱਧਰ ਉਧਰ ਨੇ ਗਲਾ ਦੁਖਦਾ।
ਕਹਿੰਦਾ ਉਦਣ ਮੇਰਾ ਥੋੜਾ ਗਲਾ ਕੱਲ ਮੇਰੇ ਜ਼ਿਆਦਾ
ਨਹੀਂ, ਕੱਲ ਜ਼ਿਆਦਾ ਦੁਖਦਾ
ਹੈਗਾ ਹੈ, ਹੈਗਾ ਹੈਗਾ।
ਉਹ ਜ਼ਿਆਦਾ ਰੁਕ ਗਿਆ ਨਾ ਫਿਰ।
ਮੰਮੀ ਨੂੰ ਪੁੱਛ ਲਓ।
ਹਾਂ, ਕਈ ਵਾਰ ਪਤਾ ਕੀ ਹੁੰਦਾ, ਨਿਆਣਾ ਠੰਡਾ
ਫਿਰ ਇਹਨੂੰ ਗੋਲੀ।
ਮੈਂ ਮੰਮੀ ਨੂੰ ਕਿਹਾ ਵੀ ਕਰਨ ਦਾ ਗਲਾ, ਮੰਮੀ ਮੈਨੂੰ ਮੂੰਹ
ਪਾਣੀ ਪੀ ਲਓ।
ਹਾਂ
ਉਤਰਿਆ ਵਾ ਲੱਗਦਾ।
ਹਾਂ
ਮੰਮੀ ਕਹਿੰਦੀ ਇਹ ਤਾਂ ਗਲਾ ਦੁਖਦਾ।
ਹਾਂ,
ਹਾਂ, ਮੈਂ
ਮੰਮੀ ਕਹਿੰਦੀ ਉਹਨਾਂ ਨੂੰ ਤਾਂ ਹੁਣੇ ਗੋਲੀ ਦਓ ਹਜੇ ਸਾਂਭੋ।
ਲੈ ਹੁਣ ਤੂੰ ਦੱਸ, ਸਾਡੇ ਤਿੰਨ ਵੋਟਾਂ ਦੇ ਮੂਹਰੇ ਤੂੰ ਕੱਲਾ ਕਿਆ ਕਰੂੰਗਾ?
ਇਹਨੂੰ ਜਦੇ ਗੋਲੀ ਦਿੱਤੀ, ਥੋੜਾ ਚਿਰ ਇਹਨੂੰ ਫਾਇਦਾ ਹੋ ਗਿਆ।
ਗਲਤੀ ਹੋ ਗਈ ਜੀ ਮੈਂ ਤੇ ਕਰਨ ਨੂੰ ਕੁਛ ਕਹਿ ਹੋ ਗਿਆ, ਉਹਦੇ ਸਾਰੇ ਸਪੋਰਟਰ ਖੜੇ ਹੋ ਗਏ, ਮੇਰਾ
ਉਹ ਚੱਲ।
ਇੱਕ ਗੱਲ ਹੈ, ਜਿਹੜਾ ਨਿਆਣਾ ਨਾ
ਤਾਂ ਕੁਛ ਲੱਗਦਾ ਹੀ ਨਹੀਂ ਉਹ। ਮੈਂ ਸਿਰਫ ਗੱਲ ਇੱਥੇ ਤੇ ਚੱਲੀ ਹੈ।
ਵੀ ਪੁੱਤ ਬੋਲ ਕੇ ਸਤਿ ਸ੍ਰੀ ਅਕਾਲ ਬੁਲਾ, ਹੋਰ ਕੁਛ ਨਹੀਂ। ਉਹਦੇ ਬਾਅਦ ਉਹ ਭਾਈ ਗਲਤੀ ਹੋ ਗਈ।
ਗੱਲ ਖਤਮ ਹੋ ਜਾਣੀ ਸੀ, ਗੱਲ ਖਤਮ ਹੋ ਜਾਣੀ ਸੀ।
ਹਾਂ,
ਕੋਈ ਗੱਲ ਨੀ ਕਹਿਤੀ ਸੀ, ਇਹਦਾ ਬਹੁਤ ਲੰਬਾ ਭਾਸ਼ਣ ਦੇਤਾ, ਪੇਪਰ ਲੈਣੇ ਉਹਨੇ ਬਿਮਾਰ ਤੇ ਅੱਛੀ ਵੀ ਬਿਮਾਰ ਆਏ ਕਰਦਾ।
ਪਖੰਡ ਬਾਗੇ
ਇਹ ਆਪਣੇ ਵਰਗੇ ਸਮਝਦਾ ਸਾਰਿਆਂ ਨੂੰ।
ਉਹ ਕਹਿੰਦਾ ਜਿੱਦਾਂ ਮੈਂ ਬਹਾਨੇ ਲਾਉਂਦਾ, ਮੇਰਾ ਮੁੰਡਾ ਵੀ ਉਦਾਂ ਹੀ ਲਾਉਂਦਾ।
ਪਰ ਮੁੰਡਾ ਉਹ ਚੀਜ਼ ਨਹੀਂ
ਹਾਂ।
ਹਾਂ।
ਹੈਗੀ, ਮੁੰਡਾ ਬਹੁਤ ਚੀਜ਼ ਅਲੱਗ ਆ।
ਉਹ ਮੈਂ ਪਹਿਲਾਂ ਕਿਆ
ਅੱਛਾ, ਚਲੋ।
ਆਹ ਪਤਾ ਨਹੀਂ, ਆਹ ਪਤਾ ਨਹੀਂ।
ਉਹ ਆਪਣੀਆਂ ਸਾਰੀਆਂ ਮਾਮਾ ਤੇ ਗਿਆ।
ਹੂੰ।
ਮੈਂ ਚਾਹੁੰਦਾ ਵੀ ਦੇਖ, ਅਸੀਂ ਤਾਂ ਰੋਡ ਖੁੜ ਕੇ ਇੱਥੇ ਤੱਕ ਪਹੁੰਚ ਗਏ।
ਹਾਂ ਹਾਂ ਹਾਂ, ਵਿੱਕੀ ਨੂੰ ਭੇਜ ਦੇ।
ਜਿਹੜਾ ਆਉਣ ਵਾਲਾ ਸਮਾਂ, ਜੇ ਜਵਾਕ ਪੜੂਗੇ, ਲਿਖੂਗੇ, ਹੁਸ਼ਿਆਰ ਹੋਣਗੇ, ਚੁਸਤ ਚਲਾਕ ਹੋਣਗੇ ਤਾਂ ਕਾਮਯਾਬੀ ਮਿਲਣੀ ਆ।
ਭੇਜ ਦੇ। ਹਾਂ, ਇਹ ਤਾਂ ਇਹ
ਨਹੀਂ ਤਾਂ ਫਿਰ ਆਉਣ ਵਾਲਾ ਸਮਾਂ ਤਾਂ ਆਲੇ ਦੁਆਲੇ ਤਾਂ ਠੂੰਗਾ ਮਾਰਨ ਵਾਲੇ ਬਹੁਤ ਆ, ਉਹਨਾਂ ਨੇ ਖੋ ਖਾ ਕੇ ਖਾ ਜਾਣਾ ਸਾਰਾ ਕੁਛ।
ਲੈ ਮੇਰੀ ਹੋਰ।
ਸ਼ਾਹ ਮੈਨੂੰ ਪਾਣੀ ਫੜਾ ਦੇ।
ਹੁਣ ਤੁਸੀਂ ਸਮਝਦਾਰ ਆ ਵੀ ਮੈਂ ਕਿੱਥੇ ਕਿਆ ਗੱਲ ਕਰਦਾ, ਪਰ ਇਹੋ ਜਿਹਾ ਸਮਾਂ ਕਿਸੇ ਪਰ ਆਵੇ ਨਾ। ਤੇ ਹੁਣ ਕਿਆ ਹੋ ਗਿਆ ਇਹਨੂੰ, ਕਿਆ ਕਹਿੰਦੀ ਇਹ?
ਇਹਨੂੰ ਗੱਡੀ ਫੜਾ ਦੇ, ਇਹਨੂੰ ਫੜ। ਇਹਦੀ ਗੱਡੀ ਆ ਗਈ।
ਪਾਣੀ ਲੈ ਲਿਓ ਪੁੱਤ,
ਚਲੋ ਹਾਂ
ਜੇ ਹੁਣ ਤੁਸੀਂ ਹੱਥ ਧੋ ਕੇ ਕਪਾਰ ਤਾਂ ਕਰੋ ਜਾਣ ਦੀ, ਸੇਬ ਦਾ ਪਾ ਕੇ ਵੀ ਕਰੋ।
ਚਲੋ
ਚਲੋ ਚਲੋ ਚਲੋ, ਬਾਅਦ ਚ ਸੇਬ ਸੂਬ ਖਾ
ਠੀਕ ਹੈ ਜੀ,
ਪਾਣੀ ਬੋਤਲ ਲੈ ਲਿਓ ਗੱਲ।
ਲੂੰਗੇ ਆਪਾਂ।
ਮਿਲਦੇ ਹਾਂ ਤੁਹਾਨੂੰ ਗਾਹਾਂ ਚੱਲ ਕੇ ਜੀ।
ਹਾਂ, ਠੰਡ ਹੋ ਗਈ ਜੀ ਸ਼ੁਰੂ।
ਟੈਂ ਟੈਂ ਟੈਂ।
ਖੇਤਾਂ ਵਿੱਚ ਧੁੰਦ ਦੇਖੋ ਕਿਵੇਂ ਹੋਈ ਪਈ ਆ।
ਹੂੰ।
ਨਹੀਂ, ਇਹ ਹੁਮਸ ਜੀ ਆ ਮੈਨੂੰ ਤਾਂ ਲੱਗਦਾ।
ਹਾਂ ਹਾਂ, ਇਹ ਤਾਂ ਹੁਮਸ ਸੀ।
ਸਾਹ ਚ ਕਿਵੇਂ ਗਰਮੀ ਆਉਂਦੀ ਜੀ ਆਪਾਂ ਨਹਾਉਂਦੇ ਪੱਖੇ ਥੱਲੇ।
ਹਾਂ,
ਤੇ ਇੱਧਰ ਸਾਡਾ ਬੱਚਾ ਬੈਠਾ ਹੈ ਜੀ ਗੋਦੀ 'ਚ। ਇਹਨੂੰ ਕਿਹਾ ਤਾਂ ਜੀ ਵੀ ਤੁਸੀਂ ਆਪਣੀ ਗੱਡੀ 'ਚ ਬਹਿ ਜਾਓ, ਪਰ ਇਹ ਕਹਿੰਦੇ ਨਹੀਂ ਜੀ, ਮੈਂ ਬੜੀ ਗੱਡੀ 'ਚ ਬਹਿ ਕੇ ਜਾਣਾ ਪਸੰਦ ਕਰੂੰਗਾ, ਮੇਰਾ ਤੇਲ ਖਤਮ ਹੋ ਜਾਊਗਾ ਗੱਡੀ ਦਾ।
ਆ ਦੇਖ
ਲਾਈਟ ਕਿ ਯੈਸ। ਹਾਂ, ਦੇਖੋ ਹਾਂ।
ਧੁੰਦ।
ਕਰਨ ਵੀ ਠੀਕ ਆ।
ਹਾਂ, ਸਾਨੂੰ ਵੀ ਸੁੱਕ ਪਿਆ।
ਕਰਨ ਠੀਕ ਆ, ਪੈ ਗਿਆ, ਸੌਂ ਗਿਆ ਉਹ।
ਅੱਛਾ ਅੱਛਾ, ਚੱਲ ਕੋਈ ਨਾ।
ਹਾਂ, ਹੁਮਸ ਜੀ ਬਣੀ ਹੋਈ ਆ ਵੀ ਹੋਏ ਨਾ, ਥੋੜੀ ਗਰਮੀ ਜੀ ਲੱਗਦੀ ਹੈ।
ਸਾਹ ਜਿਹਾ ਹੁੰਦਾ।
ਹੂੰ।
ਉਹ ਘੁੱਟਣ ਜੀ।
ਸਾਜਰੇ ਉੱਠ ਖੜੀਏ ਨਾ ਤਾਂ ਸਾਹ ਤਾਂ ਰੁਕਣਾ ਹੀ ਆ।
ਲੋ ਹੋ ਬੱਲੇ ਡਾਈਟਿੰਗ ਵਾਲੇ, ਮੈਂ ਤਾਂ ਹੈਰਾਨ ਆ।
ਓਹੋ ਓਹੋ।
ਇੱਕ ਗੱਲ ਹੈ ਦੀਦੀ, ਜਿੱਦਣ ਅਸੀਂ ਪਤਲੇ ਹੋ ਗਏ ਨਾ, ਸਾਡੇ ਜਿਹੜੇ ਬੋਲ ਹੋਣੇ ਆ ਝੱਲ ਨਹੀਂ ਹੋਣੇ ਥੋਤੇ।
ਹਾਂ
ਓਏ ਭਾਗਾ ਭਰਿਆ ਦਿਨ ਆਊਗਾ ਕਦ?
ਹਾਂ, ਚੱਲ ਕੋਈ ਨਾ, ਆ ਜਾਣਾ।
ਬੱਲੇ ਆ ਜਾਣਾ, ਹਰੇਕ ਚੀਜ਼ ਦਾ ਮੌਕਾ ਹੈ।
ਉਹ ਬਾਬੇ ਮੂਹਰੇ ਬੇਨਤੀ ਕਰੋ ਵੀ ਸਾਜਰੇ ਉੱਠ ਕੇ ਸਾਨੂੰ ਬਲ ਬਖਸ਼ੀ।
ਲੈ ਕਾਕੇ ਫੜ ਲਾ।
ਅਸੀਂ ਸਾਜਰੇ ਹੀ ਉੱਠਦੇ ਆ, ਬਲ ਬਖਸ਼ਿਆ ਬਾਬਾ ਜੀ ਨੇ।
ਅੱਛਾ, ਇਹ ਠੀਕ ਹੈ।
ਹਾਂਜੀ।
ਜਦ ਦਾ ਹੁਕਮ ਹੋਈ ਜਾਣਾ, ਸਭ ਕੁਝ ਹੋਈ ਜਾਣਾ, ਬੰਦਾ ਕਿਆ ਕਰ ਲੂ।
ਮੇਰੀ ਜਠਾਣੀ,
ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ।
ਬਾਹਰ ਹੁਕਮ ਨਾ ਕੋਈ।
ਬਾਬਾ ਜੀ ਨੇ ਮੇਰੀ ਜਠਾਣੀ ਨੂੰ ਹੁਕਮ ਦਿੱਤਾ ਵੀ ਤੈਂ 5 ਵਜੇ ਉੱਠਣਾ, ਮੈਂ ਆਪਣੀ ਜਠਾਣੀ ਨੂੰ 5 5:30 ਜਾਂ 6 ਵਜੇ ਠਾਲ ਲੈ।
ਨਿਆਣਿਆਂ ਨੇ ਅੱਗੇ 7 ਵਜੇ।
ਦਰਾਣੀ ਨੂੰ
ਦਰਾਣੀ ਨੂੰ,
ਆਹੋ।
ਜਠਾਣੀ ਤੇ ਗਾਹਾਂ ਜਠਾਣੀ ਪਰੇ ਜਾਈ ਜਾਂਦੀ ਹੈ।
ਵੀ ਇੱਕ ਇੱਕ ਘੰਟਾ ਸਾਰੇ ਹੈ ਲੇਟ।
ਕਿਉਂਕਿ ਮੈਂ ਤੇ ਨਹੀਂ ਸਾਜਰੇ ਉੱਠਿਆ ਨਹੀਂ ਜਾਂਦਾ ਇਸ ਕਰਕੇ।
ਨਿਆਣਿਆਂ ਨੂੰ 7 ਵਜੇ ਦੇ ਹੁਕਮ ਆ।
ਆਹੋ, ਕਿਤੇ ਸਾਰੇ ਇਕੱਠੇ ਨਾ ਉੱਠ ਖੜੇ ਹੋ।
ਜਦ ਇਹ ਬਿਮਾਰ ਹੁੰਦੇ ਆ ਫਿਰ ਮੈਂ ਉੱਠ ਜੰਨੀ ਆ,
ਆਏ ਤਾਂ ਉੱਠ ਖੜਦੇ ਆ, ਚਲੋ ਕੋਈ ਗੱਲ ਨਹੀਂ।
ਨਹੀਂ ਫਿਰ ਮਜਬੂਰੀ ਹੁੰਦੀ ਆ।
ਹਾਂ, ਇਹ ਵੀ ਗੱਲ ਆ।
ਬੜਿਆਂ ਦੇ ਸਿਰ ਤੇ ਹੀ ਬੇਫਿਕਰ ਹੋ ਕੇ ਬੰਦਾ ਪੈਂਦਾ, ਨਹੀਂ ਨਹੀਂ ਪੈਂਦਾ।
ਹੂੰ, ਸਹੀ ਗੱਲ ਆ।
ਹੁਣ ਜਦ ਤੁਸੀਂ ਹਜੂਰ ਸਾਹਿਬ ਨੂੰ ਗਏ ਤੇ ਪੁੱਛ ਲਓ ਜੇ ਮੈਂ 5 ਵਜੇ ਤੋਂ ਲੋ
ਸੌਂਦੀ ਨਹੀਂ ਦੀ।
ਹੋਰ ਲੋਰੀਆਂ ਦੇ ਦੇ ਕੇ ਸਲਾਉਣੀ ਪੈਂਦੀ ਸੀ, ਕਹਿੰਦੀ ਦੀਦੀ ਜੀ ਵੀ ਆ।
ਸਾਰਾ ਦਿਨ ਤਾਂ ਮੈਂ ਸੌਂਦੀ ਨਹੀਂ ਤੀ।
ਉਹ ਤਾਂ ਪ੍ਰੀਤ ਨਾਲੋਂ ਵੀ ਜ਼ਿਆਦਾ ਕੰਮ ਤਾਂ।
ਹਾਂ,
ਹਾਂ।
ਮਤਲਬ ਤੇਰੇ ਅੱਖਾਂ 'ਚ ਨੀਂਦ ਗਾਇਬ ਤੀ।
ਇਹ ਦੀਦੀ, ਜਿਹੜੇ ਬੰਦੇ ਨੇ ਸਾਰਾ ਦਿਨ ਘਰੇ ਨਹੀਂ ਵੜਨਾ, ਸਵੇਰ ਤੇ ਚਲੇ ਗਏ, ਰੋਟੀ ਖਾਣ ਆਉਣਾ, ਫੇਰ ਚਲੇ ਜਾਣਾ, ਉਹਨੂੰ ਕੀ ਪਤਾ ਘਰ ਕਿਆ ਹੁੰਦਾ, ਨਿਆਣਿਆਂ ਦਾ ਨਹੀਂ ਪਤਾ।
ਹਾਂ ਹਾਂ,
ਠੀਕ ਹੈ, ਇਹਨੇ ਤਾਂ ਤੁਹਾਡੇ ਮਗਰ ਪੂਰੀ ਐਸ਼ ਕਰੀ ਆ, ਪੂਰੀ।
ਆਹ ਉਹਦੇ ਗੱਡੀ ਕਿੱਥੇ ਗਿਰੀ ਹੈ ਰਾਤ ਨੂੰ।
ਚਲ। ਓ ਮੇਰੇ ਰੱਬਾ, ਸਤਨਾਮ
ਇਹ ਸ਼ੀਸ਼ਾ ਵੀ ਕਿਵੇਂ ਫੁੱਟਿਆ।
ਇਹ ਤੇਜ਼ ਤੇਜ਼ ਆਇਆ ਹੋਣਾ, ਮੋੜ ਮੁੜੀ ਨਹੀਂ ਗੱਡੀ।
ਵਾਹਿਗੁਰੂ। ਆਏ ਹਾਏ ਸੱਚੇ ਵਾਹਿਗੁਰੂ,
ਖੜੀ ਹੈ।
ਖੜੀ ਨਹੀਂ ਔਰ ਕਢਾਈ ਹੋਵੇ,
ਖੜੀ ਉਹ ਹੁਣ ਉਹਦਾ ਵਿੱਚ ਤਾਂ
ਸੱਚੇ ਪਾਤਸ਼ਾਹ। ਨਾ ਨਾ, ਥੱਲੇ ਗਈ, ਦਿਖਦੇ ਚਰੀ ਚੁਰੀ ਮਿੱਧ ਹੋਈ ਵੀ ਆ ਸਭ।
ਸੱਟ ਵੱਜੀ ਹੋਣੀ ਨਾ।
ਬਈ ਚਲੋ ਸੱਟ ਲੱਗ ਕੇ
ਸੱਟਾਂ ਤਾਂ ਲੱਗੀ ਆ ਇਹ ਤਾਂ।
ਸ਼ੀਸ਼ੇ ਐ ਚਲੋ ਮਹਾਰਾਜ ਜਾਨ ਬਖਸ਼ੇ ਬਚਾਓ।
ਸਰ ਜਵੇ, ਵੀ ਬਚਾਓ ਹੋਇਆ ਹੋਵੇ ਵਿਚਾਰੇ ਦਾ ਕੋਈ ਵੀ।
ਉਧਰੋਂ ਪਿੱਛੇ ਕਹਿੰਦੀ ਛੱਤ ਲੱਗ ਗਈ। ਹਾਂ ਦੇਖ ਪਿੱਛੇ ਸੁਣ ਲਓ।
ਚਲੋ ਰੱਖਣ ਵਾਲਾ ਆਪੇ ਆ।
ਹਾਂ, ਕੋਈ ਕਹਿੰਦਾ
ਹੂੰ।
ਇਹ ਜਿਹੜੀਆਂ ਆਪਾਂ ਕਾਹਲੀ ਕਰਦੇ ਆ,
ਸਾਵਧਾਨੀ।
ਹਾਂ, ਕਾਹਲੀ ਮਾਰ ਲੈਂਦੀ ਆ।
ਇਹ ਕੰਮ ਖਰਾਬ ਕਰਦੀ ਆ। ਮੈਂ ਇਹਨਾਂ ਨੂੰ ਵੀ ਕਈ ਵਾਰ ਵੀ ਕੋਈ ਮਗਰ ਪੈ ਗਿਆ, ਹੌਲੀ ਚੱਲੋ।
ਹਾਂ, ਮੈਂ ਵੀ ਐਂ ਕਹਿੰਦੀ ਹੁੰਦੀ ਤੇਰੇ ਵੀਰ ਜੀ ਨੂੰ ਵੀ ਹੌਲੀ ਚਲੋ, ਹੌਲੀ ਚਲੋ। ਅੱਛਾ, ਕਈ ਵਾਰ ਮੈਂ ਹੁਣ ਰੋਡਾਂ ਪਰ ਕਿਆ ਦੇਖਿਆ ਨਾ ਵਿੱਕੀ, ਬਈ ਨਿਆਣਿਆਂ ਮੰਗਣਾ ਇੱਕ ਦੂਏ ਤੇ ਜਿੱਦ ਕਰਦੇ ਆ, ਮੈਂ ਮੂਹਰੇ, ਮੈਂ ਮੂਹਰੇ।
ਹਾਂ
ਉਹ ਕਿਆ ਦੱਸ ਤੁਸੀਂ ਜਦ ਐਨਾ ਮੂਹਰੇ ਚਲੇ ਨੁਕਸਾਨ ਬਿਠਾਲ ਕੇ ਬੈਠ ਜਾਂਦੇ ਆ, ਫਿਰ ਜਮਾਂ ਹੀ ਮੂਹਰੇ ਚਲੇ ਜਾਂਦੇ ਤੁਸੀਂ।
ਹਾਂ,
ਐਨਾ ਨਹੀਂ ਨਾ ਸੋਚਦੇ, ਕੋਈ ਨਾ 5-10 ਮਿੰਟ ਲੇਟ ਹੋ ਜਾਓ, ਬਈ ਸਭ ਨੇ ਪਹੁੰਚੇ ਜਾਣਾ।
ਜਿਹੜੇ ਅੱਜ ਕੱਲ ਦੇ ਮੁੰਡੇ ਆ ਨਾ ਮੋਟਰਸਾਈਕਲ ਤੇ, ਉਹ ਉਤੋਂ ਵੀ ਜ਼ਿਆਦਾ ਕਾਹਲੀ ਕਰਦੇ ਆ।
ਹਾਂ, ਅੱਗ ਦੇ ਪੁਤਲੇ ਮੈਂ ਤਾਂ
ਪਤਾ ਸਿਆਣੇ ਤਾਂ ਆਰਾਮ ਨਾਲ ਤੁਰ ਵੀ ਪੈਣਗੇ, ਉਹ ਤਾਂ ਐ ਜਾਂਦੇ ਜਿਵੇਂ ਹਵਾ 'ਚ ਉੱਡਦੇ ਆ।
ਹਾਂ, ਇੱਕ ਦੂਏ ਤੇ ਮੂਹਰੇ ਲੈ ਦੱਸ ਕਿਆ ਤੁਸੀਂ ਲੈ ਕੇ ਜਾਣਾ ਉਰੇ ਤੇ ਕਿਆ ਹੋਈ ਤੁਹਾਡਾ।
ਉਹੀ ਤਾਂ ਗੱਲ ਆ,
ਹਾਂ, ਸਭ ਦਾ ਹੀ ਰੋਡ ਆ, ਕਿਆ ਤੁਹਾਡੇ ਰੋਡ ਬਣਾਏ ਹੋਏ ਆ ਗਾਹਾਂ
ਜਿਹੜਾ ਟਾਈਮ ਬਾਬਾ ਜੀ ਨੇ ਲਿਖਤਾ ਵੀ ਜਿਹਨੇ ਉੱਥੇ ਪਹੁੰਚਣਾ ਉਹਨੇ ਪਹੁੰਚਣਾ ਹੀ ਪਹੁੰਚਣਾ।
ਪਹੁੰਚ ਜਾਣਾ। ਥੋੜਾ ਜਿਹਾ ਹੌਲੀ ਚੱਲ ਪੋ, ਹੌਲੀ ਚੱਲ ਪੋ ਬਸ ਇੰਨਾ ਜੀ।
ਪਹਿਲਾਂ ਕੋਈ ਨਹੀਂ ਜਾਣ ਲੱਗਿਆ ਕਿਤੇ।
ਇਹਦੇ ਵਿੱਚ ਕਿਆ ਹੈ ਜੇ। ਅੱਛਾ, ਇੱਕ ਉਹ ਬੰਦੇ ਨੂੰ ਇਹ ਸੋਚਣਾ ਚਾਹੀਦਾ, ਚੱਲ ਕੋਈ ਨਾ ਯਾਰ, ਲੰਘ ਗਿਆ ਲੰਘ ਗਿਆ, ਕੋਈ ਗੱਲ ਨਹੀਂ, ਤਾਂ ਕਿਆ ਹੋ ਗਿਆ। ਕਿਆ ਇਹਦੇ ਵਿੱਚ ਗਿਲਾ ਸ਼ਿਕਵਾ ਜਾਣਦਾ ਜਿਹਨੂੰ ਤੁਸੀਂ ਜਾਣਦੇ ਵੀ ਨਹੀਂ, ਉਹਦੇ ਨਾਲ ਤੁਸੀਂ ਨਫ਼ਰਤ ਦਾ ਕੰਮ ਕਰਦੇ ਆ, ਅੱਗੇ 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 ਵੀ ਮੈਂ ਜਾਵਾਂ ਮੂਹਰੇ, ਮੈਂ ਜਾਵਾਂ।
ਉਹ ਮਹਾਰਾਜ ਸਮੱਤ ਬਖਸ਼ੀ ਸਾਰਿਆਂ ਨੂੰ।
ਆਹੋ, ਵੀ ਸਾਡੇ ਵਿੱਕੀ ਨੂੰ
ਆ ਗਿਆ ਧੰਨ ਗੁਰੂ ਗੋਬਿੰਦ ਸਿੰਘ ਮਾਰਗ।
ਹਾਂ।
ਆ ਪਤਾ ਕਿਆ ਗੱਲ ਆ ਵਿੱਕੀ, ਮੈਂ ਕਾਹ ਤੇ ਕਹਿਨੀ ਆ, ਮੈਂ ਕੱਲ ਇਹ ਜੇ ਦੇਖਿਆ ਨਾ ਕੰਮ, ਮੈਨੂੰ ਤਾਂ ਥੋੜਾ ਜਿਹਾ ਹੋ ਰਿਹਾ।
ਬੱਸਾਂ ਵਾਲੇ ਜ਼ਿਆਦਾ ਕਰਦੇ ਆ,
ਬੱਸਾਂ ਵਾਲੇ ਵੀ, ਗੱਡੀਆਂ ਵਾਲੇ ਵੀ।
ਬੱਸਾਂ ਵਾਲੇ ਤਾਂ ਹੌਰਨ ਪਰ ਇੱਕ ਵਾਰ ਹੱਥ ਰੱਖ ਲੈਂਦੇ, ਮੁੜ ਕੇ ਚੱਕਦੇ ਹੀ ਨਹੀਂ ਫਿਰ ਉਹ।
ਹਾਂ,
ਉਹ ਇੱਕ ਤੋਂ ਇੱਕ ਕਾਲੇ ਆ ਵੀ ਮੇਰੀ ਵਾਰ ਉਹ ਨਾ ਲੰਘ ਜਾਵੇ ਟਾਈਮ।
ਜਦ ਦੇਖਦੇ ਨਾ ਆਪਾਂ ਥੋੜਾ ਜਿਹਾ ਮਨ ਚ ਗੁੱਸਾ ਜਿਹਾ ਆ ਜਾਂਦਾ, ਤਾਂ ਕਰਕੇ ਆ
ਚੱਲ ਕੋਈ ਨਹੀਂ, ਮਹਾਰਾਜ ਸਮੱਤ ਬਖਸ਼ੇ।
ਅੱਜ ਕੱਲ੍ਹ ਟਾਈਮ ਨਹੀਂ ਨਾ, ਟਾਈਮ ਲੈ ਕੇ ਤੁਰਦੇ ਹੀ ਨਹੀਂ ਘਰੋਂ।
ਹਾਂ, ਕਿਸੇ ਨੂੰ ਗੁੱਸਾ ਨਾ ਆਵੇ, ਨਾ ਕੋਈ ਨੱਠ ਭੱਜ ਕਰੇ।
ਬਸ।
ਹੈਂ, ਆਪਣੀ ਮਸਤੀ ਨਾਲ ਜਾਓ, ਮਸਤੀ ਨਾਲ ਆਓ।
ਨਹੀਂ ਕਹਿੰਦੇ ਤਾਂ ਆਪਾਂ ਉਹਨਾਂ ਦੀ ਭਲਾਈ ਵਾਸਤੇ ਵੀ ਹੌਲੀ ਚੱਲੋ। ਆਪਾਂ ਤੁਹਾਨੂੰ, ਮੈਂ ਤੁਹਾਨੂੰ ਵੀ ਕਹਿੰਦੀ ਆ ਕਈ ਵਾਰ ਮੰਮੀ ਦੀਦੀ ਇਹ ਵੀ ਕਾਲੇ ਹੋ
ਹਾਂ, ਚੱਲ ਕੋਈ ਨਾ,
ਬਾਬਾ ਹੁਣ ਮੈਂ ਬੜਾ ਗੇਅਰ ਪਾਉਣਾ ਨਹੀਂ, ਆਹੀ ਗੇਅਰ ਤੇ ਜਾਊਗੀ
ਜਾਂਦੇ ਆ।
ਬਸ ਤਾਂ ਹੀ ਉਹਨੂੰ ਦੁੱਖ
20 ਕਿਲੋਮੀਟਰ।
ਉਹ ਮਾਸੀ ਦਾ ਬੱਸ ਚੱਲੇ, ਸਾਈਕਲ ਨੂੰ ਵੀ
ਲੱਗਿਆ।
ਬੜਾ ਰੋਡ ਆ ਜੀ ਇਹ।
ਗਏ, ਹੌਲੀ ਚੱਲ।
ਬੜਾ ਰੋਡ ਹੈ ਇਹ, ਕਿਆ ਕਹਿਣਾ।
ਚੱਲ।
ਆ ਨਹੀਂ, ਮਾਸੀ ਦਾ ਬੱਸ ਚੱਲੇ, ਮਾਸੀ ਨੇ ਸਾਈਕਲ ਨੂੰ ਵੀ ਕਹਿਣਾ ਹੌਲੀ ਚਲਾ ਲਓ।
ਮੈਂ ਜਾਸਮੀਨ ਨੂੰ ਵੀ ਝਿੜਕਦੀ ਆ ਵੀ ਹੌਲੀ ਚੱਲ, ਕੁਛ ਨਹੀਂ ਪਤਾ
ਹਾਂ।
ਠੀਕ ਹੈ,
ਆਪਣੇ 'ਚ ਗਲਤ, ਜੇ ਆਪਣੇ 'ਚ ਗਲਤ ਨਹੀਂ ਤਾਂ ਦੂਜੇ 'ਚ ਵੀ ਹੋ ਜਾਂਦੀ ਹੈ, ਜ਼ਰੂਰੀ ਨਹੀਂ ਅਗਲਾ ਦੂਆ ਫੇਟ ਮਾਰ ਕੇ ਲੰਘ ਜਾਵੇ।
ਹੂੰ। ਸਹੀ ਗੱਲ।
ਆਪਣਾ ਆਪ ਬਚਾਓ।
ਆ ਉਹੀ ਤਾਂ ਗੱਲ ਆ, ਆਪਣਾ ਆਪ ਬਚਾਉਣਾ ਚਾਹੀਦਾ।
ਹਾਂ, ਇੱਥੇ
ਜੇ ਬੰਦਾ ਪਿੱਛੇ ਬੈਠਾ ਤਾਂ ਪੂਰਾ ਡਰਾਈਵਰ ਆ ਉਹ।
ਆ ਮੇਨ ਰੋਡ।
ਗੱਲ ਬਾਈ ਗੱਲ ਬਾਕੀ ਸਹੀ ਆ, ਇਹ ਮੇਰੇ ਬਰਾਬਰ ਬੈਠੀ ਹੈ ਡਰਾਈਵਰ ਅੱਜ ਵੀ।
ਚੱਲ ਕੋਈ
ਇੱਕ ਗੱਲ ਆ, ਚੱਲ ਕੋਈ ਨਹੀਂ, ਉਹ ਹੁਣ ਐਕਸੀਡੈਂਟ ਤੇ ਗੱਲ ਕਿਧਰੇ ਹੋਰ ਪਾਸੇ ਨੂੰ ਚੱਲ ਪਈ।
ਹਾਂ ਹਾਂ ਹਾਂ।
ਮਹਾਰਾਜ ਅੱਗੇ ਇਹੀ ਬੇਨਤੀ ਹੈ ਵੀ ਭਾਈ ਸਹੀ ਸਲਾਮਤ ਹੋਵੇ ਪਰਿਵਾਰ ਜਿਹੜਾ ਵੀ ਵਿੱਚ ਹੈਗਾ।
ਸਭ ਨੂੰ ਤੰਦਰੁਸਤੀ ਬਖਸ਼ੇ ਪ੍ਰਮਾਤਮਾ ਬਸ।
ਮੈਂ ਦੇਖੋ ਧੀ ਡਰਾਈਵਰਾਂ ਦੀ, ਗਾਂ ਘਰ ਵਾਲਾ ਮੇਰਾ ਡਰਾਈਵਰ, ਮੇਰਾ ਮੁੰਡਾ,
ਹਾਂ, ਆਏ ਹਾਏ।
ਤੂੰ ਡਰਾਈਵਰ ਹੈ, ਤੂੰ ਡਰਾਈਵਰ ਹੈ।
ਮੁੰਡਾ ਮੇਰਾ ਡਰਾਈਵਰ ਹੋਊਗਾ, ਹੁਣ ਮੈਨੂੰ ਪਤਾ।
ਮਾਰਾ ਡੈਡੀ ਡਰਾਈਵਰ।
ਲਓ ਜੀ, ਅਸੀਂ ਮੇਨ ਰੋਡ ਤੇ ਚੜ ਗਏ ਹੁਣ, ਠੀਕ ਹੈ। ਇੱਥੇ ਵੀ ਦਿਖ ਰਹੀ ਹੈ ਧੁੰਦ ਇੰਨਾ। ਚੜ ਗਿਆ ਜੀ ਸੂਰਜ, ਕਿੰਨਾ ਸੋਹਣਾ ਲੱਗ ਰਿਹਾ ਹੈ। ਵਾਹ, ਲਾਲ ਰੰਗ ਦਾ ਸੂਰਜ, ਸਵੇਰੇ ਸਵੇਰੇ ਦਾ ਮਾਰਨਿੰਗ ਦਾ ਵਿਊ, ਕਿੰਨੀ ਸੋਹਣੀ ਕੋਠੀ।
ਬੱਬੂ ਕਹਿੰਦੀ ਕਹਿੰਦੀ ਹਾਂ।
ਸਾਡੀ ਜਿਹੜੀ ਜਗਤ ਮਾਤਾ, ਸਾਡੀ ਬੇਬੇ, ਉਹਦੇ ਆ ਗਏ ਪੇਕੇ।
ਪਟਿਆਲਾ ਪਿੰਡ ਕਰਾਂ।
ਹਾਂ ਜੀ,
ਹੈ, ਕਹਿੰਦਾ ਬੇਬੇ ਆਈ ਹੋਈ ਹੈ ਪੇਕੇ।
ਬੇਬੇ ਪੇਕੇ ਹੀ ਆਈ ਹੋਈ ਹੈ ਸਾਡੀ ਜੀ। ਰਸ਼ ਸਵੇਰੇ ਸਵੇਰੇ। ਆ ਵਿਚਾਰਾ ਭਾਈ ਰਾਤ ਦੇ ਯਾਰ ਸੁੱਤਾ ਨਹੀਂ ਪਿਆ, ਹੁਣ ਸੌ ਰਿਹਾ।
ਇੱਧਰ ਆ ਗਿਆ ਪ੍ਰਭ ਆਸਰਾ।
ਪ੍ਰਭ ਆਸਰਾ ਜਾ ਕੇ ਆਵਾਂਗੇ ਅਸੀਂ ਕਿਸੇ ਨਾ ਕਿਸੇ ਦਿਨ। ਹਲੇ ਚਾਚਾ ਸਾਡਾ ਬਹੁਤ ਬਿਜ਼ੀ ਰਹਿੰਦਾ ਹੈ ਰੁਝੇਵਿਆਂ ਕਰਕੇ, ਤੇ ਚਾਚਾ ਰੁਝੇਵਿਆਂ ਨੂੰ ਤਿਆਗਦਾ ਹੋਇਆ ਇੱਥੇ ਜ਼ਰੂਰ ਪਹੁੰਚੂਗਾ,
ਚਾਚੇ ਨੇ ਜ਼ਿਆਦਾ ਡਾਈਟਿੰਗ ਤੇ ਜ਼ੋਰ ਦਿੱਤਾ ਹੋਇਆ ਜੀ।
ਡੈਡਿੰਗ ਤੇ ਜਾ ਰਹੇ ਆ ਜੀ ਚਾਚਾ ਸਾਡਾ।
ਤਾਂ ਕਰਕੇ ਹਲੇ ਫਿਰ ਹੌਲੀ ਹੌਲੀ ਆਊਗਾ, ਮਨਾ ਕੇ ਲੈ ਕੇ ਆਵਾਂਗੇ।
ਮਨਾ ਕੇ ਲਿਆਵਾਂਗੇ। ਪਿਆਰ ਨਾਲ।
ਕਿਆ ਕਰੇ, ਬਿਜੀ ਬਹੁਤ ਰਹਿੰਦਾ ਨਾ ਹੁਣ। ਵਾਹਿਗੁਰੂ ਸਤਨਾਮ, ਵਾਹਿਗੁਰੂ ਮਿਹਰ ਕਰਿਓ ਬਾਬਾ ਜੀ।
ਹਜੇ ਜੀ 7 ਵੱਜਣ ਨੂੰ ਟਾਈਮ ਪਿਆ ਤੇ ਸੰਗਤਾਂ ਦਾ ਇਕੱਠ ਪੂਰਾ ਜੀ ਉਰੇ। ਵਾਹਿਗੁਰੂ ਮਹਾਰਾਜ ਸਭ ਦੀਆਂ ਭਾਈ ਮਨੋਕਾਮਨਾਵਾਂ ਕਰਨ ਪੂਰੀਆਂ। ਤੇ ਜਿੱਧਰ ਨੂੰ ਵੀ ਨਿਗਾਹ ਵੱਜਦੀ ਜੀ, ਗੱਡੀਆਂ ਤੇ ਸੰਗਤਾਂ ਪਹੁੰਚੀਆਂ ਹੋਈਆਂ ਸਾਜਰੇ ਸਾਜਰੇ ਹੀ ਦਰਸ਼ਨ ਮੇਲੇ ਕਰਨ ਬਾਬਿਆਂ ਦੇ, ਅਰਦਾਸਾਂ ਬੇਨਤੀਆਂ ਲੈ ਕੇ ਆਪਣੀਆਂ ਆਪਣੀਆਂ। ਤੇ ਸਾਡੀ ਫੈਮਿਲੀ ਵੀ ਖੜੀ ਆ ਜੀ ਆ।
ਚਲੋ ਵੀ ਚਲੋ। ਵਾਹਿਗੁਰੂ ਸੱਚਾ ਪਾਤਸ਼ਾਹ, ਤੁਸੀਂ ਹੋ ਬਖਸ਼ਣਹਾਰ, ਸਭ ਨੂੰ ਚੜ੍ਹਦੀ ਕਲਾ 'ਚ ਤੁਸੀਂ ਓ ਰੱਖਣਾ ਜੀ। ਸਭ ਦੀਆਂ ਅਰਦਾਸਾਂ ਬੇਨਤੀਆਂ ਕਰਿਓ ਪੂਰੀਆਂ। ਕਿਆ ਕਹਿੰਦੀ ਹੈ?
1 ਰੁਪਈਆ ਕਹਿੰਦੀ, 1 ਰੁਪਈਆ ਦੋ ਬਸ।
10 ਰੁਪਏ ਲੈ ਲੈ ਪੁੱਤ, 1 ਰੁਪਿਆ ਹੋਣਾ ਨਹੀਂ ਖੁੱਲਾ, ਹੋਣਾ ਨਹੀਂ 1 ਰੁਪਿਆ ਖੁੱਲਾ, 10 ਰੁਪਏ ਲੈ ਲੈ।
ਦੇਖ।
ਹੋ ਹੈਗਾ। ਚਲੋ ਬਈ, ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੇ। ਧੰਨ ਮਹਾਰਾਜ। ਵਾਹਿਗੁਰੂ ਸਤਨਾਮ। ਆ ਜਾ, ਆ ਜਾ, ਆ ਜਾ, ਚੱਲ ਭੱਜ ਕੇ ਭੱਜ ਕੇ ਉਧਰ ਨੂੰ, ਉਧਰ ਨੂੰ, ਉਧਰ ਨੂੰ ਮੱਥਾ ਟੇਕਣਾ ਆਪਾਂ ਨੇ। ਆ ਲਿਆ ਲਿਆ, ਚਲੋ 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 ਚਲੋ।
ਮੰਮਾ ਦੇ ਨਾਲ ਚੱਲ।
ਜਦੋਂ ਨਦਰ ਗੁਰੂ ਜੀ ਤਾਰਦੇ, ਪਾਪਾਂ ਵਾਲਾ ਨਾਸ਼ ਹੁੰਦਾ ਏ। ਜਦੋਂ ਨਦਰ ਗੁਰੂ ਜੀ ਤਾਰਦੇ, ਪਾਪਾਂ ਵਾਲਾ ਨਾਸ਼ ਹੁੰਦਾ ਏ।
ਜਦੋਂ ਨਦਰ ਗੁਰੂ ਜੀ ਤਾਰਦੇ, ਪਾਪਾਂ ਵਾਲਾ ਨਾਸ ਹੁੰਦਾ ਏ। ਜਦੋਂ ਨਦਰ ਗੁਰੂ ਜੀ ਤਾਰਦੇ, ਪਾਪਾਂ ਵਾਲਾ ਨਾਸ ਹੁੰਦਾ ਏ।
ਜਦੋਂ ਨਦਰ ਗੁਰੂ ਜੀ
ਤਾਰਦੇ, ਵਾਲਾ ਨਾਸ ਹੁੰਦਾ ਏ।
ਪਾਪਾਂ
ਜਦੋਂ ਨਦਰ ਗੁਰੂ ਜੀ ਤਾਰਦੇ,
ਉਹ ਪਾਪਾਂ ਵਾਲਾ ਨਾਸ ਹੁੰਦਾ ਏ।
ਇੱਥੋਂ ਤੱਕ ਮਹਾਂਪੁਰਖਾਂ ਤੋਂ ਸੁਣਿਆ, ਉਹ ਕਹਿੰਦੇ ਜਦੋਂ ਗੁਰੂ ਦੇ ਦਰਬਾਰ ਵਿੱਚ ਦਾਖਲ ਹੋਈਏ ਨਾ, ਬਸ ਇੱਕੋ ਹੀ ਗੱਲ ਕਿਹਾ ਕਰੀਏ ਸਾਹਮਣੇ ਦਰਸ਼ਨ ਕਰਕੇ, ਉਹ ਤਾਰੋ ਬਾਬਾ ਤਾਰੋ ਸਾਨੂੰ, ਸਾਨੂੰ ਤਾਰੋ ਜੀ, ਸਾਨੂੰ ਪਾਪੀਆਂ ਨੂੰ ਤਾਰੋ। ਤਾਰੋ ਬਾਬਾ ਤਾਰੋ ਸਾਨੂੰ, ਸਾਨੂੰ ਤਾਰੋ ਜੀ, ਸਾਨੂੰ ਪਾਪੀਆਂ ਨੂੰ ਤਾਰੋ। ਤਾਰੋ ਬਾਬਾ ਤਾਰੋ, ਤਾਰੋ ਬਾਬਾ
ਜੀ, ਸਾਨੂੰ ਪਾਪੀਆਂ ਨੂੰ ਤਾਰੋ। ਤਾਰੋ ਬਾਬਾ ਤਾਰੋ ਬਾਬਾ, ਸਾਨੂੰ ਤਾਰੋ ਜੀ, ਸਾਨੂੰ ਪਾਪੀਆਂ ਨੂੰ ਤਾਰੋ।
ਤਾਰੋ ਬਾਬਾ ਤਾਰੋ, ਸਾਨੂੰ ਤਾਰੋ ਬਾਬਾ ਜੀ, ਸਾਨੂੰ ਪਾਪੀਆਂ ਨੂੰ ਤਾਰੋ। ਤਾਰੋ ਬਾਬਾ ਤਾਰੋ, ਸਾਨੂੰ ਤਾਰੋ ਬਾਬਾ ਜੀ, ਸਾਨੂੰ ਨੂੰ ਤਾਰੋ।
ਨਮਸਕਾਰ ਕਰਿਆ ਜੀ।
ਹਾਂਜੀ।
ਤੇ ਇੰਨਾ ਕੁ ਆਨੰਦ ਆਇਆ, ਸਕੂਨ ਆਇਆ, ਜਿਹੜੀ ਥੋੜੀ ਬਹੁਤੀ ਦਿਮਾਗੀ ਟੈਨਸ਼ਨ ਸੀ
ਸਭ ਦੂਰ ਹੋ ਗਈਆਂ।
ਉਹ ਵੀ ਦੂਰ ਹੋ ਗਈਆਂ। ਗੱਲ ਪਤਾ ਕਿਆ ਜੀ, ਸਾਰੀ ਮੰਨਣ ਦੀ ਗੱਲ ਹੈ। ਬੰਦਾ ਜੇ ਦਿਲੋਂ ਤੇ ਗੱਲ ਵਿਸ਼ਵਾਸ ਹੁੰਦਾ ਵੀ ਹਾਂ ਵੀ ਅਸੀਂ ਉੱਥੇ ਨਤਮਸਤਕ ਹੁੰਦੇ ਆ ਤੇ ਸਾਡਾ ਵਿਸ਼ਵਾਸ ਹੈ, ਤਾਂ ਮਹਾਰਾਜ ਸਾਡੇ ਅੰਗ ਸੰਗ ਸਹਾਈ ਹੁੰਦਾ ਜ਼ਰੂਰ।
ਕਦੇ ਫੱਟੇ ਕੁਰਕੁਰੇ ਆਪਣੇ ਮਨ 'ਚ ਜਿਹੜੀ ਸ਼ਰਧਾ ਉਹ ਆਪਾਂ ਉਹ ਕਰਦੇ ਆ, ਮੱਥਾ ਟੇਕ ਕੇ ਆਏ ਆ ਵੀ ਆਪਣੇ ਮਨ ਦੀ ਸਾਰੀ ਗੱਲਾਂ ਜਾਣਦੇ ਆ ਉਹ।
ਉਹ ਕਰਦੇ ਮਤਲਬ ਹਾਂ ਹਾਂ, ਉਹ ਜਾਣੀ ਜਾਣਾ। ਬੜੇ ਬੜੇ ਕੰਮ ਸਾਡੇ ਉੱਥੇ ਜਾ ਕੇ ਸਿੱਧ ਹੋਏ ਆ। ਤੇ ਸੁੱਖੋ ਭੈਣ ਜੀ ਤਾਂ ਆਉਣਾ ਨਹੀਂ ਤਾਂ ਮੰਨਦੀ ਉੱਥੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਥੇ ਸ਼ਾਂਤੀ ਬਹੁਤ ਸੀ,
ਹਾਂ ਹਾਂ
ਮੈਂ ਕੁਝ ਨਹੀਂ ਕਹਿ ਸਕਦੀ, ਬਾਕੀ ਸੱਚੀ ਦਿਲ ਲੱਗਿਆ ਵਾ।
ਹਾਂ।
ਸ਼ਾਂਤੀ ਬਹੁਤ ਹੀ, ਉਹਦੇ ਕਰਕੇ ਆਉਣ ਨੂੰ ਜੀ ਨਹੀਂ ਤੀ ਕਰਦਾ।
ਪਤਾ ਨਹੀਂ ਕਿਆ ਕਿਆ ਮਨ ਹੋਇਆ ਪਤਾ ਵੀ ਉਰੇ ਰਹਾ ਅੱਜ ਤਾਂ ਵਾਕਈ ਪਤਾ ਨਹੀਂ ਕਿਆ ਦਿਲ ਹੋਇਆ ਪਤਾ ਵੀ ਅੱਜ ਇੱਥੇ ਹੀ ਰਹਿਣਾ।
ਉੱਧਰ ਕਰਨਵੀਰ ਨੇ ਜੀ ਪਿੱਛੇ, ਕਰਨਵੀਰ ਨੇ ਪਟਕਾ ਖੋਲ ਤੇ ਆਪਣਾ।
ਜੇ ਤੁਹਾਡੇ ਆਪਾਂ ਕਹਿ ਦਿੰਦੇ ਰਹਿ ਜਾਣਾ ਤਾਂ ਆਪਾਂ ਨੇ ਰਹਿ ਜਾਣਾ ਤਾਂ ਜੇ ਤੁਸੀਂ ਕਹਿ ਦਿੰਦੇ
ਹਾਂ, ਸੇਵਾ ਕਰ ਲੈਣੀ ਆ।
ਹਾਂ ਸੇਵਕ, ਹਾਂ ਕਰ ਸਕਦਾ।
ਹਾਂ ਹਨਾ।
ਹਾਂ, ਇਹਦਾ ਤਾਂ ਬਿਨਾਂ ਕਿਸਮਤ ਤੇ ਬਿਨਾਂ,
ਚਲੋ ਕੋਈ ਨਹੀਂ।
ਚਲੋ ਕਰਮਾ। ਬਸ ਬਸ ਬਸ,
ਹਾਂ, ਬਿਨਾਂ ਕਰਮਾਂ ਤੇ ਬਿਨਾਂ ਕਿਸਮਤ ਤੇ ਕੁਛ ਨਹੀਂ ਹੋ ਸਕਦਾ।
ਕੁਝ ਨਹੀਂ ਹੈ। ਸਹੀ ਗੱਲ।
ਤੇ ਚਲੋ ਬਾਬਾ ਜੀ ਆਪੇ ਸਮੱਤ ਬਖਸ਼ਦੇ ਆ। ਜੇ ਉਹਨਾਂ ਨੇ ਸਾਤੇ ਸੇਵਾ ਲੈਣੀ ਤਾਂ ਲੈ ਲੈਣੀ, ਹਾਂ, ਜੇ ਨਹੀਂ ਸਾਡੀ ਕਿਸਮਤ 'ਚ ਹੈਗੀ ਤਾਂ ਅਸੀਂ ਨਹੀਂ ਕਰ ਸਕਦੇ।
ਜੋ ਕੋ ਕਰਮਾਂ ਦੇ ਵਿੱਚ ਆ ਨਾ, ਮਿਲੀ ਹੀ ਚੱਲਣਾ, ਮਿਲੀ ਹੀ ਚੱਲਣਾ।
ਹਾਂ,
ਸਾਨੂੰ ਅਰਦਾਸ ਕਰਨ ਦੀ ਵੀ ਜ਼ਰੂਰਤ ਨਹੀਂ ਹੈਗੀ, ਤੇ ਪਤਾ ਹੈ ਵੀ ਹਾਂ।
ਉਹ ਤਾਂ ਹੈ। ਪਰ ਐਂ ਤਾਂ ਲੜ ਤਾਂ ਫੜਨਾ ਹੀ ਪੈਣਾ।
ਉਹ ਗੱਲ ਵੱਖਰੀ ਆ, ਉਹ ਤੁਹਾਡੇ ਆਪਣਾ ਮਨ ਆ ਜੋ ਸ਼ਰਧਾ ਤੁਹਾਡੀ ਉਹ ਤਾਂ।
ਹਾਂ ਹਾਂ ਹਾਂ। ਲਓ ਜੀ, ਇਹਨੂੰ ਤਾਂ ਲੱਗ ਗਈ ਤੀ ਸਾਜਰੀ ਭੁੱਖ। ਹੈਂ ਲੈ,
ਇਹ ਤਾਂ ਬਸ ਤੁਸੀਂ ਦੁਕਾਨ ਦੇਖੀ ਜਦੇ ਗੱਡੀ ਰੋਕੋ ਵੀ ਮੈਨੂੰ ਚੀਜ਼ੀ ਦਵਾਓ ਪਹਿਲਾਂ,
ਹਾਂ ਹਾਂ। ਲੈ, ਮੂੰਹ ਸਾਰੇ ਲਬੇੜੀ ਫਿਰਦੀ ਹੈ।
ਬੂ ਮੈਨੂੰ ਵੀ ਦੇ ਦੇ।
ਤੂੰ ਤਾਂ ਆਪਣਾ ਪੈਕਟ ਤੇਰਾ ਖਤਮ ਚੱਕ ਗਿਆ,
ਚੱਕ ਗਿਆ। ਮੈਂ ਤੇ ਜੀ ਚੱਕ ਗਿਆ ਆਪਣਾ ਬੇਟਾ।
ਨਾ ਪਿਆ ਇੱਥੇ ਮੇਰਾ ਤਾਂ ਮੂੰਹ ਹੀ ਖਾਦਾ।
ਕਰਤੇ ਬਥੇਰੇ ਤਾਂ
ਫਿਰ ਉਹ ਦੇ ਦੇ ਉਹਨੂੰ।
ਦੇ ਦੇ।
ਬਿਮਾਰ ਆ ਉਹ, ਗਲ ਦੇਖੋ ਉਹਦਾ।
ਚਲੋ
ਸਵੇਰੇ ਤਾਂ ਇਹਦੀ ਆਵਾਜ਼ ਨਹੀਂ ਤੇ ਨਿਕਲਦੀ, ਹੁਣ ਇਹਨੂੰ ਖਿਲਾ ਦੋ ਕੁਰਕੁਰੇ।
ਹੋਰ ਕਿਆ।
ਹੁਣ ਠੀਕ ਆ।
ਹਾਂ, ਹੁਣ ਠੀਕ ਆ, ਖਾਣ ਪੀਣ ਨੂੰ ਠੀਕ ਆ, ਉਹ ਬਿਮਾਰ ਆ। ਹਾਂ,
ਉਹ ਪੈਕਟ ਖਾ ਲਿਆ ਕੁਰਕੁਰੇ ਦਾ, ਠੀਕ ਹੋ।
ਕੋਈ ਗੱਲ ਨੀ, ਨਿਆਣਿਆਂ ਨੂੰ ਸਾਰਿਆਂ ਦੇ ਇਹੀ ਕੰਮ ਆ।
ਹੁਣ ਅਸਰ ਜਾ ਹੋ ਗਿਆ ਲੱਗਦਾ ਮੈਨੂੰ।
ਉਹ ਵੀ ਗੱਲ ਪਰ ਵਿੱਕੀ, ਜਦ ਤੂੰ ਪਹਿਲਾਂ ਖਾਂਦਾ ਹੁੰਦਾ ਤਾਂ ਜਦ ਜ਼ਹਿਰ ਨਹੀਂ ਤੀ ਹੈਗੀ, ਹੁਣ ਨਿਆਣੇ ਖਾਂਦੇ, ਹੁਣ ਤਾਂ ਜ਼ਹਿਰ ਬਣਾਤੀ।
ਹਾਂ, ਚਲੋ ਤੁਹਾਡੀ ਸਮਝ ਹੈ।
ਡੈਡੀ ਤਾਂ
ਗੱਲ ਇਹ ਹੈ ਦੇਖੋ, ਜਿਹੜੀ ਹੁਣ ਨਿਆਣਿਆਂ ਨੂੰ ਆਪਾਂ, ਚੱਲ ਮੈਂ ਮੰਨਦੀ ਆ ਵੀ ਸਮਝਾਉਣਾ ਆਪਣਾ ਜ਼ਰੂਰੀ ਆ, ਜਾਂ ਨਿਆਣਾ ਰਾਟ ਪਾਈ ਜਾਵੇ ਰੋਈ ਜਾਵੇ ਫਿਰ ਨਿਆਣੇ ਨੂੰ ਲੈ ਕੇ ਵੀ ਦੇਣਾ ਪੈਂਦਾ,
ਹੂੰ।
ਨਹੀਂ ਪਤਾ ਕਿਆ ਹੋਇਆ, ਐਨੇ ਚੋਟੀ ਨਹੀਂ ਪਹਿਲਾਂ ਚੱਲ ਕਰਨ ਤਾਂ ਹੁਣ ਆਪਾਂ ਦਬਾ ਦਿੰਨੇ ਆ ਹਨਾ, ਚੁੱਪ ਕਰ ਜਾਂਦਾ, ਬੜਾ ਹੋ ਗਿਆ।
ਝਿੜਕ ਲੈਂਦੇ ਉਹਨੂੰ ਵੀ ਝਿੜਕ ਵੀ ਦਊਂਗੇ।
ਐਨੇ ਤਾਂ ਇੰਨਾ ਰੋਟ ਚੱਕਿਆ, ਆਲੇ ਦੁਆਲੇ ਲੋਕ ਦੇਖਣ ਲੱਗ ਗਏ ਉਹਨੂੰ, ਹਾਏ ਮੈਂ ਆ ਗਈ, ਮੈਨੂੰ ਜੂਸ ਦਾ ਦੇ, ਚਿਪਸ ਦਾ ਦੇ।
ਫੇਰ ਮੈਂ ਕਿਹਾ ਮਾਸੀ ਯਾਰ ਜੇ ਲੈਣ ਚੱਲੀ ਮੈਨੂੰ ਵੀ ਦਵਾ ਲਈ ਇੱਕ, ਦੀਦੀ ਨੂੰ ਵੀ ਦਵਾ ਲਈ।
ਹਾਂ ਹਾਂ,
ਮੈਂ ਦੀਦੀ ਨੂੰ ਤਾਂ ਆਪਣੀ ਦਿਲ ਨਾਲ ਲੈ ਕੇ ਆਈ ਆ, ਦੀਦੀ ਨੇ ਇੱਕ ਵਾਰ ਨਹੀਂ ਕਿਹਾ। ਮੈਂ ਕਿਹਾ ਜਦ ਦੋ ਮੰਗਦੇ ਆ ਭੁੱਖੜ, ਇੱਕ ਫਿਰ ਮੈਂ ਇੱਕ ਨੂੰ ਲੈ ਜਾਂਦੀ ਆ।
ਅੱਛਾ।
ਹਾਂ, ਫਿਰ ਮੈਂ ਕਿਹਾ ਇੱਕ ਰਹਿ ਗਈ, ਉਹਨੂੰ ਵੀ ਲੈ ਜਾਂਦੀ ਆ।
ਹਾਂ, ਠੀਕ ਹੈ।
ਮਾਸੀ ਨੂੰ ਪਤਾ।
ਭਾਈ ਸੰਦੀਪ ਛੱਡ ਗਈ ਇਹਨੂੰ ਪ੍ਰੀਤ ਨੂੰ ਗੱਡੀ ਦੇ ਵਿੱਚ।
ਡੈਡੀ, ਘਰ ਦੇਖੋ
ਇਹਨਾਂ ਨੇ ਫੜ ਲਿਆ ਗੇਅਰ, ਅਸੀਂ ਕਿਹਾ ਸੀ ਗੱਡੀ ਨਾ ਸਟਾਰਟ ਕਰ ਲਵੇ।
ਡੈਡੀ, ਡੈਡੀ।
ਹਾਂ।
ਇੱਧਰ ਘਰ ਦੇਖੋ ਕਿੱਡਾ ਬੜਾ ਹੈ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੇ ਮਹਾਰਾਜ ਸਾਰਿਆਂ ਨੂੰ ਇਹ ਤੰਦਰੁਸਤੀਆਂ ਬਖਸ਼ੇ।
ਬਸ ਬਸ।
ਘਰਾਂ ਦੇ ਕਲੇਸ਼ ਖਤਮ ਕਰੇ। ਠੀਕ ਹੈ ਜੀ।